ਬਾਕੀ ਜਿਹੜੀ ਹੁਣ ਧੁੱਪ ਤਾਂ ਤਕਰੀਬਨ ਬਾਈ ਅੱਗੇ ਅੱਗੇ ਦੇਖੋ ਹੁਣ ਧੁੰਦ ਤਾਂ ਪੈਣੀ ਨਹੀਂ ਹੈਗੀ, ਕਿਉਂਕਿ ਜਿਹੜਾ ਧੁੰਦ ਦਾ ਮੌਸਮ ਹੈ ਹੋਰ 5-4 ਦਿਨ ਪੈ ਲੂਗੀ। ਮਤਲਬ ਕਿ ਅੱਗੇ ਅੱਗੇ ਜਿਹੜੀ ਹੁਣ ਠੰਡ ਘਟਣੀ ਸ਼ੁਰੂ ਹੋਣੀ ਆ। ਠੰਡ ਦਿਨ ਦੇ ਵੇਲੇ ਘਟੂਗੀ, ਚਲੋ ਰਾਤ ਦੇ ਵੇਲੇ ਟੈਂਪਰੇਚਰ ਆ ਜਿਹੜਾ ਉਹ ਬੈਲੈਂਸ ਰਹੂਗਾ ਜਿੰਨਾ ਕੁ ਹੈਗਾ। ਬਾਕੀ ਕੁਦਰਤ ਦੇ ਹੱਥ ਇਹ ਚੀਜ਼ਾਂ, ਇਨਸਾਨ ਦੇ ਹੱਥ ਹੈ ਨਹੀਂ। ਪਰ ਜਿਹੜੇ ਭਰਾ ਹੁਣ ਜਿੱਦਾਂ ਕਣਕਾਂ 75, 80, 85 ਦਿਨਾਂ ਦੀ ਜਿਹੜੀਆਂ ਕਣਕਾਂ ਹੋ ਗਈਆਂ, ਉਹ ਵੀਰ ਜਿਹੜੇ ਹਲੇ ਵੀ ਕਨਫਿਊਜ਼ਨ ਦੇ ਵਿੱਚ ਪਏ ਵੇ ਵੀ ਬਾਈ ਕਣਕ ਤੇ ਕਿਹੜੀ ਸਪਰੇਅ ਕਰੀਏ, ਕੀ ਕਰੀਏ। ਦੇਖੋ, ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ, ਹੁਣ ਜਿਹੜੀਆਂ ਘਾਹ ਫੂਸ ਵਾਲੀਆਂ ਸਪਰੇਆਂ 2,4D ਵਗੈਰਾ ਜਾਂ ਗੁੱਲੀ ਡੰਡੇ ਵਾਲੀਆਂ, ਠੀਕ ਆ, ਇਹ ਸਪਰੇਆਂ ਮੇਰਾ ਭਰਾ ਹੁਣ ਬਿਲਕੁਲ ਵੀ ਨਾ ਕਰਿਓ ਆਪਣੇ ਖੇਤ ਦੇ ਉੱਪਰ, ਆਪਣੀ ਫਸਲ ਦੇ ਉੱਪਰ, ਕਿਉਂਕਿ ਇਹਨਾਂ ਦਾ ਫਾਇਦਾ ਕੋਈ ਨਹੀਂ, ਤੁਹਾਡਾ ਨੁਕਸਾਨ ਇਹਨਾਂ ਨੇ ਜਿਉਂ ਜਿਉਂ ਲੇਟ ਕਰੋਗੇ ਉੱਦਾਂ ਉੱਦਾਂ ਜਿਹੜਾ ਇਹਨਾਂ ਦਾ ਨੁਕਸਾਨ ਉਹ ਵੱਧਦਾ ਜਾਣਾ। ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਫਸਲ ਦਾ ਨੁਕਸਾਨ ਕਰਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਆ ਤਾਂ ਬਾਈ ਫਿਰ ਕਰ ਦਿਓ। ਪਰ ਜਿਹੜੇ ਹੁਣ ਹੋਰ ਖਾਦ ਖੁਰਾਕ ਵਾਲੀ ਸਪਰੇਅ, ਖਾਦ ਖੁਰਾਕ ਦੇ ਵਿੱਚ ਆਪਾਂ ਜੇ 70, 75, 80, 85 ਦਿਨਾਂ ਤੇ ਜਿਹੜੀ 13-0-45 ਦੀ ਸਪਰੇਅ ਆਪਾਂ ਇੱਕ ਉੱਲੀ ਨਾਸ਼ਕ 'ਚ ਮਿਲਾ ਕੇ ਕਰ ਦਈਏ ਤਾਂ ਬਾਈ ਵਧੀਆ, ਕਿਉਂਕਿ ਹੁਣ ਪਹਿਲਾਂ ਤਾਂ ਆਪਣੇ ਫਸਲ ਦੇਖ ਰੇਖ 'ਚ ਰੱਖੋ, ਖੇਤ ਗੇੜਾ ਮਾਰੋ, ਕਿਉਂਕਿ ਜਿਹੜੀ ਹੁਣ ਆਪਣੀ ਪੀਲੀ ਕੁੰਗੀ ਦਾ ਹਮਲਾ ਜਿਹੜਾ ਉਹ ਵੈਸੇ ਤਾਂ ਜਾ ਕੇ 20 ਫਰਵਰੀ ਤੋਂ ਬਾਅਦ ਦੇਖਣ ਨੂੰ ਮਿਲਦਾ ਜ਼ਿਆਦਾਤਰ ਖੇਤਾਂ ਦੇ ਵਿੱਚ, 20 ਫਰਵਰੀ ਤੋਂ ਪਹਿਲਾਂ ਉਹਦੇ ਘੱਟ ਚਾਂਸ ਹੁੰਦੇ ਆ। ਪਰ ਚਲੋ ਫਿਰ ਵੀ ਜੇ ਤੁਸੀਂ ਮਤਲਬ ਕਿ ਕਿਤੇ ਤੁਹਾਨੂੰ ਲੱਗਦੇ ਆ ਲੱਛਣ, ਜਿੱਦਾਂ ਹੁਣ ਪੁਰਾਣੀ ਵੈਰਾਈਟੀ ਤੇ ਕੋਈ ਜ਼ਿਆਦਾ ਬੀਜਦਾ ਨਹੀਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਪੀਲੀ ਕੁੰਗੀ ਹੁਣ 29 67 ਦੇ ਵਿੱਚ ਆਉਂਦੀ ਹੁੰਦੀ ਸੀ ਪਹਿਲਾਂ, ਜਾਂ ਸ਼੍ਰੀ ਰਾਮ ਸੁਪਰ 172 'ਚ ਦੇਖਣ ਨੂੰ ਮਿਲਦੀ ਸੀ। ਤੇ ਦੋ ਬੀਜਾਂ ਦੇ ਵਿੱਚ ਸਾਡੇ ਏਰੀਏ ਵਿੱਚ ਇਹ ਦੋ ਬੀਜਾਂ 'ਚ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦੀ ਹੁੰਦੀ ਸੀ ਪੀਲੀ ਕੁੰਗੀ। ਪਰ ਹੁਣ ਜਦੋਂ ਤੋਂ 222 ਜਾਂ 826 ਆ, ਇਹਨਾਂ ਬੀਜਾਂ ਦੇ ਵਿੱਚ ਮਤਲਬ ਕਿ ਬਹੁਤ ਘੱਟ ਚਾਂਸ ਹੈ, ਕਿਉਂਕਿ ਇਹ ਸਹਿਣ ਸ਼ਕਤੀ ਰੱਖਦੀਆਂ ਜ਼ਿਆਦਾਤਰ ਉੱਲੀਆਂ ਤੋਂ। ਬਾਕੀ ਜਿਹੜੇ 20 ਮਾਰਚ ਤੋਂ ਬਾਅਦ ਹੀ ਕੁੰਗੀ ਦਾ ਹਮਲਾ ਹੁੰਦਾ, ਪਰ ਤੁਸੀਂ ਫਿਰ ਵੀ ਜੇ ਤੁਹਾਨੂੰ ਪਹਿਲਾਂ ਕੋਈ ਦਿਖਦੇ ਆ ਤਾਂ ਆਪਣੇ ਖੇਤ ਦੇ ਵਿੱਚ ਬਾਈ ਜੇ ਕਰਨ 13-0-45 NPK plus single salt 19 ਆਪਣਾ ਉੱਲੀ ਨਾਸ਼ਕ ਆ ਜਿਹੜਾ ਸਿੰਗਲ ਟੈਕਨੀਕਲ ਆ, ਟੈਬੂਕੋਨਾਜ਼ੋਲ ਆ, ਪ੍ਰੋਪੀਕੋਨਾਜ਼ੋਲ ਆ, ਇਹ ਤੁਸੀਂ ਆਪਣੇ ਖੇਤ ਦੇ ਵਿੱਚ ਕਰ ਸਕਦੇ। ਇੱਕ ਤਾਂ ਬਾਈ ਸਸਤੇ, ਇੱਕ ਇਹਨਾਂ ਦੇ ਠੰਡ ਦੇ ਵਿੱਚ ਰਿਜ਼ਲਟ ਪੂਰੇ ਵਧੀਆ। ਤੇ ਬਾਕੀ ਹੋਰ ਜ਼ਿਆਦਾ ਕੁਝ ਪਾਉਣ ਦੀ ਬਾਈ ਲੋੜ ਨਹੀਂ ਹੈਗੀ ਜੇ ਕੋਈ ਘਾਟ ਨਹੀਂ। ਜਿੱਦਾਂ ਹੁਣ ਆਹ ਦੇਖੋ ਤੁਸੀਂ ਕੈਮਰੇ ਦੇ ਵਿੱਚ ਆ ਫਸਲ ਦੇਖ ਰਹੇ ਆ, ਹੁਣ ਇਹ ਫਸਲ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਘਾਟ ਨਹੀਂ, ਸਿਰਫ ਇਹਦੇ ਤੇ ਇੱਕ ਆਪਾਂ ਉੱਲੀ ਨਾਸ਼ਕ, ਇੱਕ ਐਂਡ ਦੇ ਵਿੱਚ ਜਦੋਂ ਤੇਲੇ ਦਾ ਹਮਲਾ ਹੁੰਦਾ ਮਾਰਚ ਦੇ ਵਿੱਚ, ਜਦੋਂ ਬਰਾਊਨ ਹੌਪਰ ਥੋੜ੍ਹਾ ਬਹੁਤਾ ਬੱਲਾਂ ਦੇ ਉੱਤੇ ਭਰ ਜਾਂਦਾ ਜਾਂ ਬੈਠ ਜਾਂਦਾ, ਉਦੋਂ ਆਪਾਂ ਇੱਕ ਇਹਦੇ ਪਰ ਤੇਲੇ ਦੀ ਸਪਰੇਅ ਕਰਨੀ ਆ ਤੇ ਇੱਕ ਆਪਾਂ ਇਹਦੇ ਤੇ ਉੱਲੀ ਨਾਸ਼ਕ ਦੀ ਕਰਨੀ ਆ। ਹੋਰ ਕੋਈ ਵੀ ਆਪਾਂ ਨੂੰ ਲੋੜ ਨਹੀਂ, ਕਿਉਂਕਿ ਆਪਾਂ ਨੂੰ ਆਪਣੀ ਫਸਲ ਦੇਖ ਕੇ ਪਤਾ ਲੱਗ ਜਾਂਦਾ। ਹੁਣ ਇਹ ਫਸਲ ਦੇ ਵਿੱਚ ਤੁਹਾਨੂੰ ਵੀ ਦਿਖਦਾ ਹੀ ਹੋਣਾ ਵੀਡੀਓ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ। ਜਿਹੜੇ ਭਰਾਵਾਂ ਦੀ ਫਸਲ ਇੱਦਾਂ ਖੜ੍ਹੀ ਹੈ, ਬਿਲਕੁਲ ਵੀ ਕੋਈ ਪੀਲਾਪਣ ਨਹੀਂ ਹੈਗਾ ਖੇਤ ਦੇ ਵਿੱਚ, ਕੋਈ ਫਸਲ ਦਬੀ ਵੀ ਹੈ ਨਹੀਂ, ਤਾਂ ਉਹਦੇ ਤੇ ਬਾਈ ਤੱਤਾਂ ਦੀ ਸਪਰੇਅ ਦੀ ਲੋੜ ਨਹੀਂ। 13-0-45 ਦਾ ਚਲੋ ਬੈਨੀਫਿਟ ਹੈਗਾ, ਗੋਭ ਸਮੇਂ ਜੇ ਕਰਦੀ ਆਪਣੇ ਮਤਲਬ ਕਿ ਦਾਣੇ ਦੂਣੇ ਵਧੀਆ ਬਣ ਜਾਂਦੇ ਤੇ ਆਪਣਾ ਝਾੜ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ, ਪਰ ਜ਼ਿਆਦਾ ਸਪਰੇਆਂ ਕਰਨ ਦੀ ਕੋਈ ਲੋੜ ਨਹੀਂ ਹੈਗੀ। ਹੁਣ ਤੁਸੀਂ ਸਿਰਫ ਇੱਕ ਉੱਲੀ ਨਾਸ਼ਕ ਤੇ 13-0-45 ਮਿਲਾ ਕੇ ਕਰ ਸਕਦੇ ਆ। ਉਹਦੇ ਤੋਂ ਬਾਅਦ ਜਿਹੜੇ ਭਰਾ ਹਲੇ ਵੀ ਸੋਚੀ ਜਾਂਦੇ ਵੀ ਤੇਲੇ ਦੀ ਵੀ ਨਾਲ ਹੀ ਪਾ ਦਈਏ, ਦੇਖੋ ਹਲੇ ਤੇਲੇ ਦਾ ਕੋਈ ਹਮਲਾ ਨਹੀਂ। ਤੇ ਜਿਹੜਾ ਮਾੜਾ ਮੋਟਾ ਕੋਈ ਆਹ ਕਾਲਾ ਜਿਹਾ ਦਾਣਾ ਪੱਤਿਆਂ 'ਤੇ ਦੇਖ ਕੇ ਸਪਰੇਅ ਕਰ ਦਿੰਦੇ ਆ ਵੀ ਬਾਈ ਤੇਲਾ ਆ ਗਿਆ, ਤੇਲਾ ਆ ਗਿਆ। ਜਦੋਂ ਤੱਕ ਆਪਣਾ ਖੇਤ ਦੇ ਵਿੱਚ ਬੱਲ ਦੇ ਵਿੱਚ ਮੱਖੀ ਬਣਨੀ ਸ਼ੁਰੂ ਨਹੀਂ ਹੁੰਦੀ ਹੈਗੀ, ਮੱਖੀ ਨਹੀਂ ਬਣਦੀ, ਉਦੋਂ ਤੱਕ ਬਾਈ ਜਿਹੜਾ ਤੇਲੇ ਦਾ ਨੁਕਸਾਨ ਹੈ ਉਹ ਬਿਲਕੁਲ ਨਹੀਂ ਤੇਲਾ ਕਰਦਾ, ਕੋਈ ਉਹਦਾ ਡਰਨ ਦੀ ਲੋੜ ਨਹੀਂ ਹੈਗੀ। ਬਾਕੀ ਜਿਹੜੀ ਤੇਲੇ ਦੀ ਸਪਰੇਅ ਆ, 20 ਮਾਰਚ ਤੋਂ ਜਦੋਂ ਆਪਾਂ ਪੀਲੀ ਕੁੰਗੀ ਦੀ ਸਪਰੇਅ ਕਰਨੀ ਆ ਉਦੋਂ ਹੀ ਕਰਿਓ। ਪਹਿਲਾਂ ਨਾਲ ਤੇਲੇ ਦੀ ਮਿਕਸ ਕਰਕੇ ਕਈ ਬੰਦੇ ਸੋਚ ਜਾਂਦੇ ਜੇ ਥਾਇਓਕਸਮ ਜੀ ਹੈ ਜਿਹੜੀ ਉਹ ਵੀ ਆਪਣੀ 1000 ਰੁਪਏ ਦੀ 10 ਕਿੱਲਿਆਂ ਦੀ ਆਉਂਦੀ ਹੈ, ਵੀ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ, ਤੇ ਪਰ ਇਹ ਬੇਸ਼ੱਕ ਸਸਤੀ ਆ, ਪਰ ਉਹਦਾ ਫਾਇਦਾ ਕੋਈ ਨਹੀਂ ਹੈਗਾ, ਉਲਟਾ ਆਪਣੇ ਖੇਤ ਦੇ ਵਿੱਚ ਨੁਕਸਾਨ ਹੈ, ਕਿਉਂਕਿ ਜਿਹੜੇ ਆਪਾਂ ਦਾਣੇ ਖਾਣੇ ਆ ਉਹਦਾ ਜਿਹੜਾ ਵਿੱਚ ਦਵਾਈ ਦੀ ਵਿੱਚ ਕਹਿੰਦੇ ਮੈਂ ਰਲੈਸ ਆ, ਦਾਣੇ ਵਿੱਚ ਵੀ ਲਗਾਤਾਰ ਆਉਂਦੇ। ਜੇ ਆਪਾਂ ਹੋ ਸਕੀ ਤਾਂ ਘੱਟ ਤੋਂ ਘੱਟ ਜਿਹੜੀਆਂ ਪੈਸਟੀਸਾਈਡ ਖੇਤ ਦੇ ਵਿੱਚ ਵਰਤੇ ਹੋਊਗੀਆਂ। ਆਪਾਂ ਵੀ ਕਣਕ ਖਾਣੀ ਹੁੰਦੀ ਆ, ਅੱਗੇ ਤੁਹਾਨੂੰ ਪਤਾ ਹੀ ਹੈ ਵੀ ਕਣਕ ਦੇ ਵਿੱਚ ਵੀ ਫਿਰ ਕਿੰਨੀਆਂ ਬਿਮਾਰੀਆਂ ਪੈਦਾ ਹੁੰਦੀਆਂ, ਵੀਟ ਅਲਰਜੀ ਵਰਗੀਆਂ ਕਿੰਨੀਆਂ ਭਿਆਨਕ ਬਿਮਾਰੀਆਂ ਜਿਹੜੇ ਬੰਦੇ ਨੂੰ ਦੇਖੋ ਹੋਈਆਂ ਵੀ ਉਹ ਕਣਕ ਵੀ ਨਹੀਂ ਖਾ ਸਕਦੇ, ਨਾ ਕਣਕ ਤੋਂ ਬਣੇ ਪ੍ਰੋਡਕਟ ਖਾ ਸਕਦੇ। ਸੋ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਬਿਨਾਂ ਲੋੜ ਤੋਂ ਜਿਹੜੀ ਕੋਈ ਵੀ ਦਵਾਈ ਹੈ ਆਪਣੇ ਖੇਤ ਦੇ 'ਚ ਨਾ ਵਰਤੋ ਤਾਂ ਵਧੀਆ ਗੱਲ ਹੈ, ਕਿਉਂਕਿ ਹੁਣ ਜਿੱਦਾਂ ਆਪਾਂ ਗੱਲਾਂ ਕਰਦੇ ਹਾਂ, ਕਈ ਬੰਦੇ ਕਹਿੰਦੇ ਵੀ ਨਾਲ ਬਾਈ ਟਿਲਟ ਦੇ ਹੁਣ ਤੇਲੇ ਵਾਲੀ ਵੀ ਪਾਏ ਦੇਣੀ, ਤੇਲੇ ਤੂਲੇ ਵਾਲੀ ਦੇ ਹਲੇ ਬਾਈ ਨਾ ਤੇਲਾ ਹੈਗਾ ਨਾ ਤੇਲੇ ਦੀ ਲੋੜ ਹੈ, ਇੱਦਾਂ ਦੀ ਗਲਤੀ ਨਾ ਕਰਿਓ। NPK 13-0-45 plus ਤੁਸੀਂ ਫੰਗੀਸਾਈਡ ਮਿਲਾ ਕੇ ਕਰ ਦਿਓ ਹਲੇ, ਹੋਰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਜੀ, ਤੁਹਾਡੀ ਫਸਲ ਵਧੀਆ। ਬਾਕੀ ਚਲੋ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.